chardikla Punjab ਚੈਨਲ ਦੇ ਵਿੱਚ ਆਪ ਜੀ ਦਾ ਸਵਾਗਤ ਹੈ। ਹਲਕਾ ਜੰਡਿਆਲਾ ਗੁਰੂ ਦੇ ਅਧੀਨ ਆਉਂਦੇ ਪਿੰਡ ਨੰਗਲ ਦਿਆਲ ਸਿੰਘ ਵਿਖੇ ਗੰਦੇ ਪਾਣੀ ਦੀ ਦੀ ਨਿਕਾਸੀ ਨਾ ਹੋਣ ਕਾਰਨ ਪਿੰਡ ਵਾਸੀ ਪਰੇਸ਼ਾਨ ਹਨ। ਇਹੋ ਜਿਹੇ ਬਰਸਾਤਾਂ ਦੇ ਮੌਸਮ ਕਾਰਨ ਗਲੀ ਬਜ਼ਾਰਾਂ ਵਿੱਚ ਗੰਦਾ ਪਾਣੀ ਖੜਾ ਰਹਿਣ ਕਾਰਨ ਜਿੱਥੇ ਲੰਘਣਾ ਔਖਾ ਹੈ, ਉੱਥੇ ਗੰਦੇ ਪਾਣੀ ਕਾਰਨ ਪਲਦਾ ਮੱਛਰ ਬਿਮਾਰੀਆਂ ਦਾ ਖਤਰਾ ਬਣਿਆ ਰਹਿੰਦਾ ਹੈ ਅਤੇ ਸਰਕਾਰੀ ਸਕੂਲ ਦੇ ਦਰਵਾਜ਼ੇ ਅੱਗੇ ਖੜੇ ਪਾਣੀ ਕਾਰਨ ਬੱਚਿਆਂ ਨੂੰ ਬਿਮਾਰੀਆਂ ਅਤੇ ਖਾਰਸ਼ ਵਰਗੇ ਭੈੜੇ ਰੋਗ ਲੱਗ ਰਹੇ ਹਨ। ਸਕੂਲ ਦੀ ਗਰਾਊਂਡ ਵਿੱਚ ਖੜਾ ਪਾਣੀ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਕਿ ਪਿੰਡ ਵਾਸੀ ਝੋਨਾ ਲਾਉਣ ਦੀ ਤਿਆਰੀ ਕਰ ਰਹੇ ਹਨ। ਉੱਥੇ ਹੀ ਪਿੰਡ ਨੇ ਕਿਹਾ ਕਿ ਭਾਰਤ ਸਰਕਾਰ ਦੇ ਸੁਪਨੇ ਸਵੱਛ ਭਾਰਤ ਮੁਹਿੰਮ ਦੇ ਸੁਪਨੇ ਨੂੰ ਚਿੜੀਆਂ ਕਰਦਾ ਇਹ ਗੰਦਗੀ ਕਿਸ ਨੂੰ ਜਿੰਮੇਵਾਰ ਠਹਿਰ ਰਹੀ, ਕਿ ਪ੍ਰਸ਼ਾਸਨ ਜਾਂ ਪਿੰਡ ਵਾਸੀ ਇਸ ਦੇ ਜਿੰਮੇਵਾਰ ਹਨ? ਕੀ ਹੈ ਸਚਾਈ? ਪੰਜ ਸਾਲ ਪੰਚਾਇਤੀ ਰਾਜ ਬੀਤਣ ਤੋਂ ਬਾਅਦ ਵੀ ਪਿੰਡ ਦਾ ਵਿਕਾਸ ਅਧੂਰਾ ਕਿਉਂ? ਪਿੰਡ ਵਾਸੀਆਂ ਪੰਜਾਬ ਸਰਕਾਰ ਕੋਲੋਂ ਮੰਗ ਕਰਦੇ ਕਿਹਾ ਕਿ ਪੰਜਾਬ ਸਰਕਾਰ ਜਾਂ ਮੌਜੂਦਾ ਐਮਐਲਏ ਇਸ ਮੁਸ਼ਕਲ ਭਰੀ ਸਾਡੀ ਜ਼ਿੰਦਗੀ ਅਤੇ ਛੋਟੇ-ਛੋਟੇ ਸਕੂਲ ਆਉਣ ਵਾਲੇ ਬੱਚਿਆਂ ਦੇ ਧਿਆਨ ਹਿੱਤ ਪਿੰਡ ਵਿੱਚ ਵਿਕਾਸ ਕਾਰਜ ਦਾ ਕੰਮ ਕਰਵਾਇਆ ਜਾਵੇ। ਖਾਸ ਰਿਪੋਰਟ ਪੱਤਰਕਾਰ ਕੰਵਲਜੀਤ ਸਿੰਘ ਲਾਡੀ, ਜੰਡਿਆਲਾ ਗੁਰੂ।
ਹਾਂਜੀ, ਕੀ ਨਾਂ ਹੈਗਾ ਬਾਬਾ ਜੀ?
ਸਰਦਾਰ ਕੁਲਵੰਤ ਸਿੰਘ ਜੀ।
ਕਿਹੜਾ ਪਿੰਡ ਆ?
ਪਿੰਡ ਨੰਗਲ ਦਿਆਲ ਸਿੰਘ ਜੀ।
ਜ਼ਿਲ੍ਹਾ ਕਿਹੜਾ ਜੀ?
ਅੰਮ੍ਰਿਤਸਰ ਜੀ।
ਕੀ ਗੱਲਬਾਤ ਹੋਈ ਆ ਜਿਹੜਾ ਪਾਣੀ ਦੇ ਇੱਥੇ ਖਲੋਤੇ ਹੋ, ਛੱਪੜ ਆ ਜਾਂ ਗਰਾਊਂਡ ਆ ਇਹ?
ਇਹ ਗਰਾਊਂਡ ਆ ਜੀ ਇਸ ਬੰਨੇ।
ਅੱਛਾ ਜੀ।
ਇਸ ਬੰਨੇ ਸਕੂਲ ਆ ਜੀ।
ਅੱਛਾ ਜੀ।
ਇਹ ਛੱਪੜ ਆ ਜੀ ਇਸ ਬੰਨੇ, ਔਰ ਇਹ ਜਿਹੜੇ ਛੱਪੜ ਦਾ ਪਾਣੀ ਹੈ ਗਰਾਊਂਡ ਦੇ ਵਿੱਚ ਜਿਹੜਾ ਜਾ ਰਿਹਾ, ਬੱਚਿਆਂ ਨੂੰ ਲੰਘਣ ਦੀ ਔਰ ਸਕੂਲ ਦੇ ਵਿੱਚ ਪੜ੍ਹਨ ਦੇ ਜਿਹੜੇ ਬੱਚੇ ਆਉਂਦੇ ਉਹਨਾਂ ਨੂੰ ਲੰਘਣ ਵਾਸਤੇ ਬਹੁਤ ਤੰਗੀ ਹੈ, ਔਰ ਜਿਹੜੇ ਪਿੰਡ ਦੇ ਲੋਕ ਨੇ ਇਹਨਾਂ ਨੂੰ ਵੀ ਲੰਘਣ ਦੀ ਬਹੁਤ ਤੰਗੀ ਹੈ ਕਿ ਜਿਹੜਾ ਛੱਪੜ ਤੇ ਜਿਹੜੀ ਗਰਾਊਂਡ ਹੈ ਇੱਕ ਲੈਵਲ ਹੋ ਚੁੱਕਾ ਇਹਦਾ ਪਾਣੀ ਦਾ।
ਜਿਹੜਾ ਕੋਈ ਪਿੰਡ ਦਾ ਸ- ਅ, ਨੁਮਾਇੰਦਾ ਚੁਣਿਆ, ਸਰਪੰਚ ਚੁਣਿਆ ਗਿਆ ਜਾਂ ਮੈਂਬਰ ਚੁਣਿਆ ਗਿਆ, ਉਹਨਾਂ ਵੱਲੋਂ ਕੀ ਇਹਦੀ ਕੋਈ ਅ, ਕੀਤੀ ਨਹੀਂ ਗਈ?
ਇਹਦੀ ਵੇਖੋ ਜੀ, ਸਰਪੰਚ ਸਾਹਿਬ ਤੇ ਕੁਝ ਸਮੇਂ ਤੋਂ ਪਹਿਲਾਂ ਜਿਹੜੇ ਉਹ
ਅੱਛਾ ਜੀ।
ਸਰਪੰਚ ਸਾਹਿਬ ਕੁਝ ਸਮਾਂ ਪਹਿਲਾਂ ਜਿਹੜੇ ਉਹ ਆਪਣੇ ਦਿੱਲੀ ਜਿਹੜੀ ਨੌਕਰੀ ਕਰਦੇ ਹੋਏ ਸੀ ਤੇ ਉੱਥੇ ਚਲੇ ਗਏ ਨੇ।
ਅੱਛਾ ਜੀ।
ਉਹਨਾਂ ਨੇ ਕੋਈ ਉਹਨਾਂ ਵੱਲੋਂ ਕੋਈ ਵਿਕਾਸ ਨਹੀਂ ਹੋਇਆ ਤੇ ਉਹਨਾਂ ਨੇ ਕੋਈ ਵੀ ਐਸੀ ਕੋਈ ਕਾਰਵਾਈ ਨਹੀਂ ਕੀਤੀ ਕਿ ਜਿਹੜੀ ਨਗਰ ਦੇ ਵਿੱਚ।
ਕਾਹਦੀ ਨੌਕਰੀ ਕਰਦੇ ਸੀ?
ਕੋਈ ਪ੍ਰਾਈਵੇਟ ਕਰਦੇ ਆ ਜੀ, ਪਹਿਲਾਂ ਫੌਜ 'ਚ ਸੀ ਤੇ ਫੌਜ ਤੋਂ ਰਿਟਾਇਰਮੈਂਟ ਹੋ ਕੇ ਸਰਪੰਚੀ ਜਿਹੜੀ ਆ ਉਹ ਉਹਨਾਂ ਜਿੱਤ ਪ੍ਰਾਪਤ ਕੀਤੀ ਤੇ ਉਸ ਤੋਂ ਬਾਅਦ ਕੋਈ ਵਿਕਾਸ ਜਿਹੜਾ ਨਹੀਂ ਕੀਤਾ ਗਿਆ।
ਅੱਛਾ ਜੀ। ਕੋਈ ਉਹਨਾਂ ਕੋਲੋਂ ਲਿਖ ਕੇ ਜਾਂ ਕੋਈ ਪਿੰਡ ਦੇ ਵਿੱਚ ਕਦੀ ਨਹੀਂ ਆਇਆ ਗਿਆ?
ਆਉਂਦੇ ਆ ਜੀ, ਪਰ ਉਹ ਪਿੰਡ ਦੇ ਵਿਕਾਸ ਵਾਸਤੇ ਨਹੀਂ ਗੱਲ ਕਰਦੀ।
ਕਾਰਨ?
ਕਾਰਨ ਹੈ ਜੀ ਇਹ ਤੇ ਮੁਸ਼ਕਲ ਹੈ ਜੀ, ਇਹ ਤੇ ਉਹਨਾਂ ਦੇ ਕਹਿ ਨਹੀਂ ਸਕਦੇ ਕੁਛ।
ਕੀ ਮੰਗ ਕਰਦੇ ਹੁਣ ਪ੍ਰਸ਼ਾਸਨ ਕੋਲੋਂ?
ਅਸੀਂ ਮੰਗ ਕਰਦੇ ਹਾਂ ਜੀ ਸਾਡੇ ਇੱਕ ਛੱਪੜ ਦਾ ਨਿਕਾਸ ਕੀਤਾ ਜਾਵੇ ਪਾਣੀ ਦਾ, ਇੱਕ ਗਰਾਊਂਡ ਜਿਹੜੀ ਬੱਚਿਆਂ ਨੂੰ ਖੇਡਣ ਵਾਸਤੇ ਬਣਾਈ ਜਾਵੇ, ਇੱਕ ਆਹ ਰਸਤਾ ਜਿਹੜਾ ਹੈ ਇਹਨੂੰ ਸਾਫ਼ ਸੁਥਰਾ ਬਣਾਇਆ ਜਾਵੇ ਕਿ ਜਿਹੜਾ ਪਿੰਡ ਦੇ ਲੋਕਾਂ ਨੂੰ ਲੰਘਣ ਵਾਸਤੇ ਜਿਹੜੀ ਆ ਪਰੇਸ਼ਾਨੀ ਨਾ ਆਵੇ।
ਹਾਂ, ਹਾਂਜੀ।
ਅਸੀਂ ਹੁਣ ਜਿਹੜੀ ਹੈ ਇਹ ਜਿਹੜੇ ਸਾਡੇ ਨੌਜਵਾਨ ਨੇ ਇਹ ਕਹਿੰਦੇ ਨੇ ਕਿ ਅਸੀਂ ਇਹ ਗਰਾਊਂਡ ਦੇ ਵਿੱਚ ਜਿਹੜਾ ਵਾ ਰੂਟਾਵੇਟਰ ਫਰਾ ਕੇ ਤੇ ਅਸੀਂ ਝੋਨਾ ਲਾ ਸਕੀਏ ਕਿ ਜਿਹੜੇ ਇਹਦੇ ਵਿੱਚੋਂ ਝੋਨਾ ਲਾਇਆ ਜਾਵੇ ਤੇ ਝੋਨਾ ਲਾ ਕੇ ਇਹਨੂੰ ਵਧੀਆ ਬਣਾ ਕੇ ਜਿਹੜਾ ਝੋਨਾ ਇਹਨਾਂ ਨੂੰ ਜੋ ਐਮਐਲਏ ਜੋ ਸਾਡੇ ਲੀਡਰ ਆਉਣਗੇ ਉਹਨਾਂ ਨੂੰ ਇਹਦੇ ਵਿੱਚੋਂ ਕਮਾਈ ਕਰਕੇ ਉਹੀ ਖਵਾਈ ਜਾਵੇ।
ਖਾਲਸਾ ਵਾਹਿਗੁਰੂ ਫਤਿਹ।
ਹਾਂਜੀ ਬਾਬਾ ਜੀ।
ਇਹ ਜੋ ਵੀ ਮਤਲਬ ਕਿਹਾ ਇਹਨਾਂ ਨੇ ਬਾਬਾ ਜੀ ਉਹਨਾਂ ਨੇ, ਮਤਲਬ ਇਹ ਆਹ ਹੋਣਾ ਚਾਹੀਦਾ ਵਾ, ਇਹ ਅੱਜ ਤੋਂ ਦਸ ਮਹੀਨੇ ਪਹਿਲਾਂ ਹੋ ਜਾਣਾ ਸੀ ਇਹ ਕੰਮ।
ਅੱਛਾ ਜੀ।
ਪਰ ਸਰਪੰਚ ਨੂੰ ਮਤਲਬ ਖੜਨ ਨਹੀਂ ਦਿੰਦੇ ਤੇ ਉਹ ਜੇ ਕੰਮ ਕਰਨ ਚਾਲੂ ਲੱਗਦਾ ਤੇ ਉੱਥੋਂ ਜਾ ਕੇ ਬੰਦ ਕਰਾ ਦਿੰਦੇ ਆ। ਦੱਸੋ ਇਹ ਚ ਕੀ ਹੁਣ ਸਰਪੰਚ ਦੀ ਗਲਤੀ ਥੋੜਾ ਵਾ।
ਆ ਫਿਰ ਸਰਪੰਚ ਕੋਲ ਮੰਨੇ ਜਾਣਾ।
ਹਾਂ, ਇਹ ਹੁਣ ਜੋ ਮਰਜ਼ੀ ਕਹੀ ਜਾਣ ਸਰਪੰਚ ਦੇ, ਕਿਉਂਕਿ ਉਹ ਇੱਥੇ ਨਹੀਂ ਹੈਗਾ, ਸਾਹਮਣੇ ਹੋਵੇ ਤੇ ਫਿਰ ਗੱਲ ਕਰਨ। ਗੱਲ ਤੇ ਸਾਰੇ ਕਰਦੇ ਆ, ਉਹਦੇ ਸਾਹਮਣੇ ਗੱਲ ਕਰੇ ਨਾ। ਹੋਵੇ ਪਿੰਡ ਦਾ ਵਧੀਆ ਵਾ। ਅਸੀਂ ਬੜੇ ਚਿਰ ਦਾ ਕਹਿਣ ਦੇ ਇੱਧਰ ਨੂੰ ਆ ਜਿਹੜਾ ਨਾਲਾ ਕੱਢੋ, ਉਹਨਾਂ ਲਿਆਂਦੇ ਵੀ ਸੀ ਇੱਥੇ ਪੂਰੇ, ਪਰ ਪੈਣ ਨਹੀਂ ਦਿੱਤੇ।
ਅੱਛਾ ਜੀ।
ਹੁਣ ਗਲਤੀ ਦੱਸੋ ਕਿਹਦੀ ਹੈ?
ਕਿੰਨਾ ਨੇ ਪੈਣ ਦਿੱਤੇ ਇਹ ਦੱਸੋ?
ਹੈਂ?
ਇਹ ਵੀ ਦੱਸੋ ਨਾ ਕਿੰਨਾ ਨੇ ਕਿੰਨੇ ਪਿੰਡ ਦਾ ਕਿਤੇ ਵੀ ਵਿਕਾਸ ਉਹਦਾ ਹੋਇਆ ਉਹ ਦੱਸੋ।
ਪਿੰਡ ਵਾਲਿਆਂ ਹੈਗੇ, ਹੋਰ ਕਿਹਨਾਂ ਨੇ? ਇਹਦਾ
ਉਹਦਾ ਸਰ- ਸਰਪੰਚ ਸਾਹਿਬ ਵਿਕਾਸ ਕੀਤਾ ਆ, ਉਹ ਕਿਤੇ ਵੀ ਹੋਇਆ ਪਿੰਡ 'ਚ ਦੱਸੋ।
ਮੇਰੇ ਨਾਲ ਗੱਲ ਕਰਦਾ, ਸਰਪੰਚ ਨਾਲ ਗੱਲ ਕਰੀ ਨਾ ਜਦੋਂ ਆਊਗਾ, ਹੁਣ ਆਉਣ ਵਾਲਾ ਹੀ।
ਚਲੋ ਲਾਈਵ ਚੱਲਣ ਡਿਆ ਆ, ਇਹ ਥੋੜਾ ਕਹਿੰਦੇ ਵੀ ਲਾਈਵ ਨਹੀਂ ਚੱਲਦਾ, ਲਾਈਵ ਚੱਲਦਾ ਪਿਆ। ਸਰਪੰਚ ਦਾ ਜੇ ਕਿਤੇ ਵਿਕਾਸ ਹੋਇਆ ਮੀਡੀਆ ਵਾਲੇ ਸਾਹਮਣੇ ਆ, ਕਿਤੇ ਵੀ ਹੋਇਆ ਵਿਖਾ
ਨਹੀਂ, ਨਹੀਂ, ਨਹੀਂ। ਜਿੱਥੇ ਹੋਇਆ ਵਾ ਉਹ ਵਿਖਾਓ ਨਾ, ਵਿਖਾਓ ਫਿਰ।
ਵਿਖਾਓ ਜਾ ਕੇ ਨਾ ਕਿਤੇ ਐਸੀ ਕੋਟੇ 'ਚ ਕਿਤੇ
ਗੱਲ
ਉਹ ਐਸੀ ਕੋਟੇ ਵਾਲੇ ਕਿਸੇ ਨਾਲ ਵੀ ਨਹੀਂ ਹੋਇਆ।
ਸਰਪੰਚ ਇੱਥੇ ਨਹੀਂ ਆ ਤੇ ਸਰਪੰਚ ਪਬਲਿਕ ਨੇ ਥੋੜੀ ਸਰਪੰਚ ਕੋਲ ਜਾਣਾ।
ਹਾਂ।
ਨਾ ਨਾ, ਵੇਖੋ ਸਰਪੰਚ ਨੇ ਜਿਹੜੀ ਗੱਲ ਕੀਤੀ,
ਸਭ ਤੋਂ
ਗੱਲ ਕਿਤੇ ਵੀ ਵਿਕਾਸ ਹੋਇਆ ਨਾ ਸਰਪੰਚ ਦਾ ਕਿਤੇ ਵੀ।
ਉਹ ਤੁਹਾਡੀ ਗੱਲ ਆ ਨਾ, ਸਰਪੰਚ ਸਾਰਿਆਂ ਨੂੰ ਕਹਿੰਦਾ ਸੀ ਵੀ ਬਾਰਾਂ ਬਾਰਾਂ ਲੱਖ ਰੁਪਈਆ ਆਇਆ, ਤੁਸੀਂ ਲੋਨ ਨਹੀਂ ਦਿੱਤਾ, ਦੱਸੋ ਹੁਣ ਫਿਰ ਉਹ ਚ ਕਿਹਦੀ ਗਲਤੀ ਆ?
ਖਾਲਸਾ ਜੀ ਗੱਲ ਖਾਲਸਾ ਜੀ ਗੱਲ ਇਦਾਂ ਵਾ, ਮੇਰੀ ਗੱਲ ਸੁਣੋ।
ਨਾ ਨਾ ਨਾ, ਪ੍ਰਾਹੁਣੇ ਗਲਤੀ ਸਰਪੰਚ ਦੀ ਨਹੀਂ ਆ, ਇਹਨਾਂ ਦੀ ਗਲਤੀ ਆ।
ਨਹੀਂ, ਨਹੀਂ।
ਚਲੋ ਉਹਨੂੰ ਸੱਦੋ, ਉਹਨਾਂ ਨੂੰ ਸੱਦੋ।
ਆ ਭਾਜੀ ਇਹਨਾਂ ਨੇ ਰੋਕਿਆ ਆ, ਗੋਲਡੀ ਉਹਨਾਂ ਨੇ ਰੋਕਿਆ ਸੀ।
ਸਰਪੰਚ ਸੱਦ। ਖਤਮ ਹੋ ਗਈ, ਉਹਦਾ ਤਾਂ ਕੋਈ ਮੈਟਰ ਨਹੀਂ ਆ ਯਾਰ।
ਖਾਲਸਾ ਜੀ, ਜਦੋਂ ਸਰਪੰਚ ਸਾਹਿਬ ਅ, ਸਰਪੰਚੀ ਖਲੋਤੇ, ਉਹਨਾਂ ਕਿਹਾ ਸੀ ਵੀ ਮੈਂ ਪਿੰਡ ਛੱਡ ਕੇ ਬਾਹਰ ਜਾ ਕੇ ਕੈ- ਅ, ਨੌਕਰੀ ਕਰੂੰਗਾ।
ਨਹੀਂ, ਉਹ ਇੱਥੇ ਕਰਦੇ ਸੀ ਨੌਕਰੀ ਉਦੋਂ ਦੇ ਆ ਇੱਥੇ ਆਪਣੇ ਆ ਕੀ ਆ ਆ ਜਿਹੜਾ ਹੋਠੀਆਂ, ਇੱਥੇ ਕਰਦੇ ਸੀ ਨੌਕਰੀ।
ਇੱਥੋਂ ਹੁਣ ਕਿੰਨੇ ਚਿਰ ਹੋ
ਇਹ ਇਹ ਉਹਨਾਂ ਨੂੰ ਆ ਨਹੀਂ ਸਾਲ ਡੇਢ ਸਾਲ ਹੋ ਗਿਆ ਵਾ।
ਨਹੀਂ, ਦੋ ਸਾਲ ਤੋਂ ਵੱਧ ਹੋ ਗਏ।
ਚਲ ਦੋ ਮੰਨ ਲਓ।
ਵੱਧ ਹੋ ਗਏ।
ਤੇ ਪਰ ਜਦੋਂ
ਪਿੰਡ ਤੋਂ ਕਿਸੇ ਕਿਸੇ ਨੂੰ ਲਿਖ ਕੇ ਦੇ ਗਿਆ ਵੀ ਮੈਂ ਬਾਹਰ ਜਾ ਰਿਹਾ
ਹਾਂ, ਉਹ ਡੇਰੇ ਦੇ ਮੁੰਡਾ।
ਵੇਖੋ ਜੀ, ਇੱਕ ਮਿੰਟ ਮੇਰੀ ਗੱਲ ਸੁਣੋ।
ਠੀਕ ਆ। ਚੱਕਰ ਹੈ ਪਤਾ ਕੀ ਆ, ਇੱਕ ਮਿੰਟ ਗੱਲ ਤੇ ਕਰ ਲੈਣ ਦਿਓ।
ਗੱਲ ਸੁਣੋ ਮੇਰੀ ਇੱਕ ਮਿੰਟ। ਐਸੀ ਕੋਟੇ ਦੀ ਹੈਗੀ ਸੀ, ਉਹ ਜੱਟਾਂ ਨੂੰ ਲਿਖ ਕੇ ਦੇ ਗਿਆ, ਮੈਂ ਵੀ ਪੰਚਾਇਤ ਮੈਂਬਰ, ਸਾਨੂੰ ਕੋਈ ਲਿਖ ਕੇ ਦਿੰਦਾ, ਸਾਰਾ ਕੰਮ ਚੱਲਣਾ ਸੀ।
ਅ, ਚੱਕਰ ਆ ਹੀ ਆ ਹੀ ਗੱਲ ਹੋਰ ਨਹੀਂ ਕੋਈ।
ਚੱਕਰ ਆ ਪ੍ਰਬੰਧਕ ਲਵਾ ਤੇ ਇਸ ਤੋਂ ਬਾਅਦ
ਮਤਲਬ ਸਾਰੇ ਚਾਹੁੰਦੇ ਸੀ ਵੀ ਉਹ ਉੱਥੇ ਉਹਨੂੰ ਕਿ ਲਿਖ ਕੇ ਦੇ ਕੇ ਗਿਆ ਵਾ।
ਪੰਜ ਸਾਲ ਸਰਪੰਚੀ ਹੁੰਦੀ ਆ, ਪੰਜ ਸਾਲ ਸਰਪੰਚੀ ਹੁੰਦੀ ਆ, ਉਸ ਚੀਜ਼ ਦਾ ਕੋਈ ਵਿਕਾਸ ਹੋਇਆ ਵਿਖਾ ਦਿਓ ਪੰਜ ਸਾਲਾਂ ਦੇ ਵਿੱਚ।
ਇੱਕ ਇੱਕ ਗੱਲ
ਉਹ ਯਾਰ ਉਹ ਜਦੋਂ ਆਊਗਾ ਤੇ ਸਾਹਮਣੇ ਗੱਲ ਕਰਿਓ ਨਾ, ਮਗਰੋਂ ਤਾਂ ਸਾਰੇ ਗੱਲ ਕਰ ਲੈਂਦੇ ਆ।
ਪੰਜਾਂ ਸਾਲਾਂ ਯਾਰ ਤੇ ਹੁੰਦਿਆਂ ਵੀ ਅਸੀਂ ਗੱਲ ਕੀਤੀ, ਅਸੀਂ ਤਾਂ ਉਹਦੇ ਹੁੰਦਿਆਂ ਵੀ ਆਪਣੇ ਬਾਜ਼ਾਰ ਦੀ ਗੱਲ ਕੀਤੀ ਸੀ।
ਤੇ ਉਹ ਤੁਹਾਡੇ ਬਾਜ਼ਾਰ ਤੇ ਬਣਨ ਲੱਗਾ ਸੀ ਤੇ ਫਿਰ ਰੋਕਿਆ ਤੇ ਉਹਨਾਂ ਨੇ ਆ।
ਤੇ ਅਸੀਂ ਮੈਂਬਰਾਂ ਨੂੰ ਦੀ ਮੈਂਬਰ ਪੰਚਾਇਤ ਦੇ ਫਿਰ ਫਿਰ ਵਿਕਾਸ ਹੁੰਦਾ ਆ।
ਉਹ ਹੁਣ ਉਹਨਾਂ ਨੂੰ ਕਹੋ ਨਾ ਤੁਸੀਂ ਜਿਨ੍ਹਾਂ ਨੇ ਰੋਕਿਆ।